ਦੋਸਤੋ, ਸਵਾਗਤ ਹੈ ਤੁਹਾਡਾ ਚੈਪਟਰ ਮਹਾਤਮਾ ਗਾਂਧੀ ਦੇ ਰਾਜਨੀਤਿਕ ਵਿਚਾਰ ਵਿੱਚ। ਇਸ ਚੈਪਟਰ ਨੂੰ ਅਸੀਂ ਗਾਂਧੀਵਾਦ ਦੇ ਨਾਂ ਨਾਲ ਵੀ ਜਾਣਦੇ ਹਾਂ। ਸਭ ਤੋਂ ਪਹਿਲਾਂ ਬਹੁ ਵਿਕਲਪੀ ਪ੍ਰਸ਼ਨ। ਪਹਿਲਾ ਪ੍ਰਸ਼ਨ ਹੈ, ਗਾਂਧੀ ਜੀ ਦਾ ਜਨਮ ਕਦੋਂ ਹੋਇਆ ਸੀ? ਤੇ ਆਪਾਂ ਨੂੰ ਪਤਾ ਹੈ, ਬਹੁਤ ਫੇਮਸ ਹੈ, 2 ਅਕਤੂਬਰ ਨੂੰ ਆਪਾਂ ਨੂੰ ਛੁੱਟੀ ਵੀ ਹੁੰਦੀ ਹੈ। 2 ਅਕਤੂਬਰ 1869 ਦੇ ਵਿੱਚ, 1869 ਦੇ ਵਿੱਚ ਹੋਇਆ ਸੀ। ਅਗਲਾ ਪ੍ਰਸ਼ਨ ਹੈ, ਹੇਠ ਲਿਖੇ ਧਾਰਮਿਕ ਗ੍ਰੰਥਾਂ ਵਿੱਚੋਂ ਗਾਂਧੀ ਜੀ ਦੇ ਉੱਤੇ ਸਭ ਤੋਂ ਵੱਧ ਪ੍ਰਭਾਵ ਵਿਚਾਰਾਂ ਤੇ, ਰਾਜਨੀਤਿਕ ਵਿਚਾਰਾਂ ਤੇ ਕਿਸ ਗ੍ਰੰਥ ਦਾ ਪਿਆ ਸੀਗਾ? ਤੇ ਆਪਾਂ ਨੂੰ ਪਤਾ ਹੈ ਗਾਂਧੀ ਜੀ ਤੇ ਬਾਈਬਲ ਦਾ ਵੀ ਅਸਰ ਸੀਗਾ, ਕੁਰਾਨ ਦਾ ਵੀ ਸੀ, ਭਗਵਤ ਗੀਤਾ ਦਾ ਵੀ ਸੀ। ਇਹ ਆਪਸ਼ਨ ਨਹੀਂ ਆ ਰਿਹਾ ਇਹਦੇ 'ਚ, ਪਰ ਸਭ ਤੋਂ ਵੱਧ ਦੀ ਗੱਲ ਕੀਤੀ ਗਈ ਤੇ ਸਭ ਤੋਂ ਵੱਧ ਪ੍ਰਭਾਵ ਸੀ ਭਗਵਤ ਗੀਤਾ ਦਾ। ਅਗਲਾ ਪ੍ਰਸ਼ਨ ਹੈ, ਹੇਠ ਲਿਖਿਆਂ ਵਿੱਚੋਂ ਕਿਸ ਦਾ ਗਾਂਧੀ ਜੀ ਤੇ ਪ੍ਰਭਾਵ ਨਹੀਂ ਸੀ? ਇਹ ਫਾਸੀਵਾਦ ਹੈ, ਇਹਦਾ ਨਹੀਂ ਸੀ। ਸਾਰੇ ਆਪਸ਼ਨਸ ਇੱਕ ਵਾਰ ਚੈੱਕ ਕਰ ਲੈਂਦੇ ਹਾਂ। ਭਗਵਤ ਗੀਤਾ ਦਾ ਪ੍ਰਭਾਵ ਸੀ, ਟੋਲਸਟਾਏ ਦਾ ਪ੍ਰਭਾਵ ਸੀ, ਬਾਈਬਲ ਦਾ ਪ੍ਰਭਾਵ ਸੀ। ਤੇ ਇਸ ਦਾ ਮਤਲਬ ਸਾਡਾ ਆਨਸਰ ਹੈ ਤੀਸਰੇ ਦਾ ਏ। ਚੌਥਾ ਪ੍ਰਸ਼ਨ ਹੈ, The Kingdom of God is Within You, ਇਸ ਦੇ ਲੇਖਕ ਕੌਣ ਸਨ? ਤੇ ਇੱਥੇ ਸਿਰਫ ਕੁਝ ਕਿਤਾਬਾਂ ਦੇ ਨਾਂ ਯਾਦ ਰੱਖਣੇ ਤੁਸੀਂ, ਤੁਹਾਨੂੰ ਕਲੀਅਰ ਹੋ ਜਾਏਗਾ। ਜੌਨ ਰਸਕਿਨ ਨੇ ਜਿਹੜੀ ਬੁੱਕ ਲਿਖੀ ਸੀ, ਰਾਈਟ, ਜੌਨ ਰਸਕਿਨ ਜਿਹੜੀ ਬੁੱਕ ਲਿਖੀ ਸੀ ਉਸ ਦਾ ਨਾਮ ਹੈ Unto This Last. Henry David Thoreau, ਜਿਸ ਦਾ ਅਸਰ ਸੀ ਉਹਨਾਂ ਦੇ ਉੱਤੇ, ਉਹ book C An Essay on Civil Disobedience. ਔਰ ਮਹਾਤਮਾ ਗਾਂਧੀ ਦੇ ਪੁਸਤਕ ਦਾ ਨਾਂ ਜਿਹੜਾ ਉਹਨਾਂ ਨੇ ਲਿਖਿਆ ਸੀਗਾ ਮਾਈ ਐਕਸਪੈਰੀਮੈਂਟ ਵਿਦ ਟਰੁੱਥ। ਤੇ ਟੋਲਸਟੋਏ ਜਿਹੜਾ ਹੈ ਉਹਨਾਂ ਦੀ ਕਿਤਾਬ ਦਾ ਨਾਂ ਸੀ The Kingdom of God is Within You. ਤੇ The Kingdom of God is Within You ਦੇ ਰਾਈਟਰ ਨੇ ਟੋਲਸਟੋਏ। ਤਾਂ ਆਪਣਾ ਆਨਸਰ ਹੈ ਡੀ, ਚੌਥੇ ਦਾ ਡੀ। ਪੰਜਵਾਂ ਪ੍ਰਸ਼ਨ ਹੈ, ਗਾਂਧੀ ਜੀ ਦੇ ਆਰਥਿਕ ਦ੍ਰਿਸ਼ਟੀਕੋਣ ਨੂੰ ਕਿਹਨੇ ਪ੍ਰਭਾਵਿਤ ਕੀਤਾ ਸੀ? ਆਰਥਿਕ ਦ੍ਰਿਸ਼ਟੀਕੋਣ ਨੂੰ ਕਿਸ ਨੇ ਪ੍ਰਭਾਵਿਤ ਕੀਤਾ ਸੀ? ਤੇ ਹੈਨਰੀ ਡੇਵਿਡ ਦੀ ਜਿਹੜੀ ਗੱਲਾਂ ਸੀ ਉਹਨਾਂ ਤੋਂ ਇਹ ਪ੍ਰਭਾਵਿਤ ਸੀ। ਹੈਨਰੀ ਡੇਵਿਡ ਥੂਰੋ, ਇਹਨਾਂ ਦੀ ਪੁਸਤਕ An Essay on Civil Disobedience ਉਹਨਾਂ ਨੂੰ ਪੜ੍ਹਨ ਦਾ ਮੌਕਾ ਮਿਲਿਆ ਤੇ ਉਹਨਾਂ ਨੇ ਇਸ ਦੀ ਬੜੀ ਸ਼ਲਾਘਾ ਕੀਤੀ ਸੀਗੀ ਤੇ ਇਸ ਪੁਸਤਕ ਦਾ ਕਾਫੀ ਪ੍ਰਭਾਵ ਸੀ।
ਅੱਗੇ ਚਲੀਏ। ਅਗਲਾ ਪ੍ਰਸ਼ਨ ਹੈ ਆਪਣਾ ਆਨਸਰ ਫਿਰ ਪੰਜਵੇਂ ਦਾ ਸੀ ਡੀ। ਅਨਟੂ ਦਿਸ ਲਾਸਟ ਪੁਸਤਕ ਦਾ ਲੇਖਕ ਕੌਣ ਸੀ? ਹੁਣੇ ਮੈਂ ਤੁਹਾਨੂੰ ਦੱਸਿਆ, ਅਨਟੂ ਦਿਸ ਲਾਸਟ ਪੁਸਤਕ ਦਾ ਲੇਖਕ ਸੀ ਜੌਨ ਰਸਕਿਨ। ਤਾਂ ਆਨਸਰ ਇਹਦਾ ਵੀ ਡੀ ਹੈ, ਛੇਵੇਂ ਦਾ ਡੀ ਹੈ ਆਨਸਰ। ਸੱਤਵਾਂ ਪ੍ਰਸ਼ਨ ਹੈ ਆਪਣੇ ਕੋਲ, ਹੇਠ ਲਿਖੇ ਵਿਦਵਾਨਾਂ ਵਿੱਚ ਕਿਸ ਨੂੰ ਗਾਂਧੀ ਜੀ ਆਪਣਾ ਰਾਜਨੀਤਿਕ ਗੁਰੂ ਮੰਨਦੇ ਸਨ? ਤੇ ਇਸ ਦੇ ਵਿੱਚ ਇਹ ਵੀ ਨਹੀਂ ਹੈਗੇ, ਇਹ ਵੀ ਨਹੀਂ ਹੈਗੇ, ਬਾਲ ਗੰਗਾਧਰ ਤਿਲਕ ਵੀ ਨਹੀਂ ਹੈਗੇ ਤੇ ਗੋਪਾਲ ਕ੍ਰਿਸ਼ਨ ਗੋਖਲੇ ਹੈ। ਮਹਾਤਮਾ ਗਾਂਧੀ ਜੀ ਨੇ ਸਵਰਾਜ ਦਾ ਸਿਧਾਂਤ ਕਿਸ ਮਹਾਨ ਸ਼ਖਸੀਅਤ ਤੋਂ ਸਿੱਖਿਆ ਸੀ? ਸਵਰਾਜ ਦੀ ਗੱਲ ਸਭ ਤੋਂ ਜ਼ਿਆਦਾ ਕਰਦੇ ਸੀਗੇ ਬਾਲ ਗੰਗਾਧਰ ਤਿਲਕ, ਯਾਦ ਰੱਖਣਾ। ਤਾਂ ਆਨਸਰ ਹੈ ਬੀ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਯੂਨੀਵਰਸਿਟੀ ਪੱਧਰ ਦੀ ਵਿੱਦਿਆ ਪੂਰੀ ਕਰਨ ਮਗਰੋਂ ਗਾਂਧੀ ਜੀ ਵਕਾਲਤ ਕਰਨ ਲਈ ਕਿੱਥੇ ਗਏ ਸੀਗੇ? ਤੇ ਸਭ ਨੂੰ ਪਤਾ ਹੈ, ਇੰਗਲੈਂਡ ਗਏ ਸੀ ਗਾਂਧੀ ਜੀ। ਤਾਂ ਆਨਸਰ ਹੈ ਬੀ, ਇੰਗਲੈਂਡ। ਹੇਠ ਲਿਖਿਆ ਵਿੱਚੋਂ ਸੱਤਿਆਗ੍ਰਹਿ ਦੀ ਵਿਧੀ ਕਿਹੜੀ ਹੈ? ਹਿਜਰਤ ਹੈ, ਵਰਤ ਰੱਖਣਾ ਹੈ, ਸਿਵਲ ਨਾਫਰਮਾਨੀ ਹੈ। ਤੇ ਆਨਸਰ ਹੋਏਗਾ ਡੀ, ਉਪਰੋਕਤ ਸਾਰੇ। ਸੱਤਿਆਗ੍ਰਹਿ ਕਿਸ ਦਾ ਹਥਿਆਰ ਨਹੀਂ ਹੈ? ਸੱਤਿਆਗ੍ਰਹਿ ਗਰੀਬਾਂ ਦਾ ਹਥਿਆਰ ਹੈ, ਅਮੀਰਾਂ ਦਾ ਹਥਿਆਰ ਹੈ, ਕਮਜ਼ੋਰਾਂ ਦਾ ਹਥਿਆਰ ਨਹੀਂ ਹੈ, ਕਿਰਤੀਆਂ ਦਾ ਹਥਿਆਰ ਹੈ। ਤੇ ਆਪਣਾ ਆਨਸਰ ਹੋਏਗਾ 11ਵੇਂ ਦਾ ਬੀ। ਨੈਕਸਟ ਪ੍ਰਸ਼ਨ ਤੇ ਮੂਵ ਕਰਦੇ ਹਾਂ। ਗਾਂਧੀ ਜੀ ਦੀ ਸਵੈ ਜੀਵਨੀ ਦਾ ਸਿਰਲੇਖ ਕੀ ਹੈ? ਮਾਈ ਐਕਸਪੈਰੀਮੈਂਟ ਵਿਦ ਟਰੂਥ ਹੈ, ਮੈਂ ਤੁਹਾਨੂੰ ਦੱਸਿਆ ਸੀਗਾ, ਤੇ ਸੱਚ ਨਾਲ ਮੇਰੇ ਪ੍ਰਯੋਗ। ਆਨਸਰ ਹੋਏਗਾ ਬੀ, ਹਿੰਸਾ ਨਾਲ ਪ੍ਰਯੋਗ ਨਹੀਂ, My Experiment with Truth, truth ਮਤਲਬ ਸੱਚ, ਤੇ ਆਨਸਰ ਬੀ ਹੈ। ਕੁਐਸਚਨ ਨੰਬਰ 13, ਮੇਰੀ ਰਾਜਨੀਤੀ ਭ੍ਰਸ਼ਟਾਚਾਰ ਵਾਲੀ ਨਹੀਂ ਹੈ, ਇਹ ਅਹਿੰਸਾ ਅਤੇ ਸੱਚ ਦਾ ਅਨਿੱਖੜਵਾਂ ਅੰਗ ਹੈ। ਇਹ ਕਥਨ ਕਿਸ ਦਾ ਹੈ? ਇਹ ਕਥਨ ਹੈ ਗਾਂਧੀ ਜੀ ਦਾ। ਅਹਿੰਸਾ ਪਰਮੋ ਧਰਮਾ ਦੀ ਗੱਲ ਕਰਦੇ ਨੇ, ਗਾਂਧੀ ਜੀ ਦਾ ਕਥਨ ਹੈ ਬੀ। 13 ਦਾ ਆਨਸਰ ਹੈ ਬੀ। ਚਲੋ ਅਗਲੇ ਪ੍ਰਸ਼ਨ ਤੇ ਮੂਵ ਕਰਦੇ ਹਾਂ। ਅਗਲਾ ਪ੍ਰਸ਼ਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਵਿਚਾਰ ਗਾਂਧੀ ਜੀ ਦਾ ਹੈ? ਰਾਸ਼ਟਰਵਾਦ ਅਤੇ ਅੰਤਰਰਾਸ਼ਟਰਵਾਦ ਵਿੱਚ ਵਿਰੋਧ, ਇਹ ਨਹੀਂ ਹੈ। ਬਹੁਮਤ ਦੇ ਸਿਧਾਂਤ ਦਾ ਸਮਰਥਨ, ਇਹ ਵੀ ਨਹੀਂ ਹੈ। ਰਾਜ ਉਦੇਸ਼ ਹੈ ਨਾ ਕਿ ਸਾਧਨ, ਇਹ ਵੀ ਨਹੀਂ ਹੈ, ਉਹ ਰਾਜ ਨੂੰ ਸਾਧਨ ਮੰਨਦੇ ਸਨ। ਸੁਧਾਰਵਾਦੀ ਸਜ਼ਾਵਾਂ ਦਾ ਸਮਰਥਨ, ਯਸ, ਡੀ ਹੈ। ਤੇ 14ਵੇਂ ਦਾ ਆਨਸਰ ਹੈ ਡੀ। 15ਵਾਂ ਪ੍ਰਸ਼ਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਵਿਚਾਰ ਗਾਂਧੀ ਜੀ ਦਾ ਨਹੀਂ ਹੈ? ਯਾਨੀ ਕਿ ਤਿੰਨ ਹੈ, ਇੱਕ ਨਹੀਂ ਹੈ। ਉਦੇਸ਼ ਅਤੇ ਸਾਧਨਾ ਵਿੱਚ ਗੂੜ੍ਹਾ ਸੰਬੰਧ, ਇਹ ਹੈ। ਅਹਿੰਸਾ ਵਿੱਚ ਵਿਸ਼ਵਾਸ, ਇਹ ਵੀ ਹੈ। ਵਰਗ ਸੰਘਰਸ਼ ਵਿੱਚ ਵਿਸ਼ਵਾਸ, ਨਹੀਂ, ਇਹ ਤਾਂ ਮਾਰਕਸਵਾਦ ਦਾ ਹੈ। ਰਾਜ ਸਾਧਨ ਹੈ, ਨਾ ਕਿ ਉਦੇਸ਼, ਇਹ ਵੀ ਹੈ। ਤੇ ਇਸ ਪ੍ਰਕਾਰ ਦੇਖਦੇ ਹਾਂ ਅਸੀਂ, ਸਾਡਾ ਆਨਸਰ 15ਵੇਂ ਦਾ ਹੈ ਸੀ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਗਾਂਧੀ ਜੀ ਮੌਜੂਦਾ ਨਿਆਂ ਵਿਵਸਥਾ ਨੂੰ ਬਦਲਣਾ ਚਾਹੁੰਦੇ ਸਨ, ਸਹੀ ਹੈ। ਬਣਾਏ ਰੱਖਣਾ ਚਾਹੁੰਦੇ ਸਨ, ਨਹੀਂ। ਕੋਈ ਤਬਦੀਲੀ ਨਹੀਂ ਕਰਨਾ ਚਾਹੁੰਦੇ ਸਨ, ਇਹ ਵੀ ਨਹੀਂ। ਇਹਨਾਂ ਵਿੱਚੋਂ ਕੋਈ ਨਹੀਂ, ਨਹੀਂ। ਇਹਦਾ ਆਨਸਰ ਹੈ ਇਹ, ਬਦਲਣਾ ਚਾਹੁੰਦੇ ਸਨ। ਡੀਅਰ ਫਰੈਂਡਸ, ਇਹ ਸੀ MCQs। ਹੁਣ ਚੱਲਦੇ ਹਾਂ ਇੱਕ ਸ਼ਬਦ ਵਾਲੇ ਪ੍ਰਸ਼ਨ ਉੱਤੇ। ਰਿਵੀਜ਼ਨ ਪ੍ਰੋਪਰ ਕਰਨ ਨਾਲ ਆਪਣੇ 20 ਦੇ 20 ਮਾਰਕਸ ਪੱਕੇ ਹੋ ਜਾਣਗੇ। ਫਿਰ ਬਾਕੀ ਇੱਕ ਵਾਰੀ ਮੈਂ ਛੋਟੇ ਪ੍ਰਸ਼ਨ ਕਰ ਦਵਾਂਗਾ ਤੇ ਉਸ ਤੋਂ ਬਾਅਦ ਫਿਰ ਆਪਾਂ ਵੱਡੇ ਪ੍ਰਸ਼ਨ ਦੇ ਵੀਡੀਓ ਵੀ ਲੈ ਕੇ ਆਵਾਂਗੇ। ਨੈਕਸਟ ਹੈ ਇੱਕ ਸ਼ਬਦ ਵਾਲੇ ਪ੍ਰਸ਼ਨ ਦੇ ਵਿੱਚ ਮਹਾਤਮਾ ਗਾਂਧੀ ਦਾ ਜਨਮ ਕਦੋਂ ਹੋਇਆ ਸੀ? 2 ਅਕਤੂਬਰ 1869 ਵਿੱਚ। ਗਾਂਧੀ ਜੀ ਦੱਖਣੀ ਅਫਰੀਕਾ ਕਦੋਂ ਗਏ ਸਨ? 1893 ਚ। ਅਗਲਾ ਪ੍ਰਸ਼ਨ ਹੈ, ਭਾਰਤੀ ਰਾਸ਼ਟਰੀ ਅੰਦੋਲਨ ਦੇ 1919 ਤੋਂ 1947 ਦੇ ਯੁੱਗ ਨੂੰ ਕਿਹੜਾ ਯੁੱਗ ਕਿਹਾ ਜਾਂਦਾ ਹੈ? ਉਸ ਨੂੰ ਗਾਂਧੀ ਯੁੱਗ ਕਿਹਾ ਜਾਂਦਾ ਹੈ। ਕਈ ਵਾਰੀ 1918 ਤੋਂ ਲੈ ਕੇ 1948 ਤੱਕ ਵੀ ਆਉਂਦਾ ਹੈ, ਤਾਂ ਉਸ ਯੁੱਗ ਨੂੰ ਆਪਾਂ ਕੀ ਕਵਾਂਗੇ? ਗਾਂਧੀ ਯੁੱਗ ਕਵਾਂਗੇ, ਯਾਦ ਰੱਖਣਾ। ਅਗਲਾ ਪ੍ਰਸ਼ਨ ਹੈ, ਗਾਂਧੀ ਜੀ ਦੁਆਰਾ ਭਾਰਤ ਵਿੱਚ ਅੰਗਰੇਜ਼ੀ ਸਰਕਾਰ ਦੇ ਵਿਰੁੱਧ ਚਲਾਏ ਗਏ ਕਿਸੇ ਇੱਕ ਅੰਦੋਲਨ ਦਾ ਨਾਂ ਦੱਸੋ। ਅਸਹਿਯੋਗ ਅੰਦੋਲਨ। ਅਸਹਿਯੋਗ ਅੰਦੋਲਨ। ਗਾਂਧੀ ਜੀ ਨੇ ਜਿਹੜੇ ਅੰਦੋਲਨ ਚਲਾਏ, ਉਹ ਇਸ ਪ੍ਰਕਾਰ ਸਨ। ਸੁਣ ਲਵੋ ਇੱਥੇ ਗੌਰ ਨਾਲ ਤੇ ਲਿਖ ਵੀ ਲਵੋ। ਅਸਹਿਯੋਗ ਅੰਦੋਲਨ 1920 ਤੋਂ 1922 ਤੱਕ, ਸਿਵਲ ਨਾਫਰਮਾਨੀ ਅੰਦੋਲਨ 1930 ਤੋਂ 1934 ਤੱਕ, ਤੇ ਉਸ ਤੋਂ ਬਾਅਦ ਸੀ ਵਿਅਕਤੀਗਤ ਸੱਤਿਆਗ੍ਰਹਿ 1940 ਤੋਂ 41 ਤੱਕ, ਉਸ ਤੋਂ ਬਾਅਦ ਸੀ ਭਾਰਤ ਛੱਡੋ ਅੰਦੋਲਨ 1942 ਤੋਂ ਲੈ ਕੇ 1944 ਤੱਕ, ਤੇ ਅਸਹਿਯੋਗ ਅੰਦੋਲਨ ਇੱਕ ਆਨਸਰ ਇਹਦਾ ਆ ਜਾਏਗਾ। ਮਹਾਤਮਾ ਗਾਂਧੀ ਜੀ ਦੁਆਰਾ ਸਿਵਲ ਨਾਫਰਮਾਨੀ ਅੰਦੋਲਨ ਕਦੋਂ ਚਲਾਇਆ ਗਿਆ ਸੀ? ਹੁਣੇ ਮੈਂ ਦੱਸਿਆ ਸੀ ਤੁਹਾਨੂੰ, ਸਿਵਲ ਨਾਫਰਮਾਨੀ ਅੰਦੋਲਨ 1930 ਤੋਂ 1934 ਤੱਕ ਚਲਾਇਆ ਗਿਆ ਸੀਗਾ। ਅਗਲਾ ਪ੍ਰਸ਼ਨ ਹੈ, ਗਾਂਧੀ ਜੀ ਦੀ ਮੌਤ ਕਦੋਂ ਅਤੇ ਕਿੱਥੇ ਹੋਈ? 30 ਜਨਵਰੀ 1948 ਨੂੰ ਦਿੱਲੀ ਵਿਖੇ ਹੋਈ ਸੀਗੀ। ਨੱਥੂ ਰਾਮ ਗੋਡਸੇ ਦੁਆਰਾ ਗੋਲੀ ਮਾਰ ਕੇ ਹੱਤਿਆ ਕੀਤੀ ਗਈ ਸੀ ਉਹਨਾਂ ਦੀ। ਤੇ ਅਗਲਾ ਪ੍ਰਸ਼ਨ ਹੈ, ਗਾਂਧੀ ਜੀ ਦੀ ਆਤਮ ਕਥਾ ਦਾ ਨਾਂ ਦੱਸੋ। ਉਹਨਾਂ ਦੀ ਆਤਮ ਕਥਾ ਦਾ ਨਾਂ ਸੀ ਸੱਚ ਨਾਲ ਮੇਰੇ ਪ੍ਰਯੋਗ, ਇੰਗਲਿਸ਼ ਨੂੰ ਕਹਿੰਦੇ ਮਾਈ ਐਕਸਪੈਰੀਮੈਂਟ ਵਿਦ ਟਰੁੱਥ। ਸਭ ਨੂੰ ਪੜ੍ਹਨਾ ਚਾਹੀਦਾ, ਜ਼ਿੰਦਗੀ 'ਚ ਬਹੁਤ ਕੁਝ ਸਿੱਖਣ ਦਾ ਮਿਲਦਾ ਹੈ ਉਹਨਾਂ ਦੀ ਜ਼ਿੰਦਗੀ ਨੂੰ ਪੜ੍ਹ ਕੇ। ਗਾਂਧੀ ਜੀ ਨੂੰ ਮਹਾਤਮਾ ਦੀ ਉਪਾਧੀ ਕਿਸ ਨੇ ਦਿੱਤੀ ਸੀ? ਤੇ ਇਹ ਗੁਰਦੇਵ ਰਵਿੰਦਰਨਾਥ ਟੈਗੋਰ ਜੀ ਨੇ ਦਿੱਤੀ ਸੀ। ਇਹਨਾਂ ਰਵਿੰਦਰਨਾਥ ਟੈਗੋਰ ਜੀ ਨੂੰ ਨੋਬੈਲ ਪ੍ਰਾਈਜ਼ ਵੀ ਮਿਲਿਆ ਹੈ। ਗਾਂਧੀ ਜੀ ਉੱਤੇ ਕਿਹੜੀ ਧਾਰਮਿਕ ਪੁਸਤਕ ਦਾ ਸਭ ਤੋਂ ਵੱਧ ਪ੍ਰਭਾਵ ਸੀ? ਤੇ ਆਪਾਂ ਨੂੰ ਪਤਾ ਹੈ ਭਗਵਦ ਗੀਤਾ ਦਾ ਸੀ। ਉਹਨਾਂ ਦੇ ਉੱਤੇ ਸਾਰੇ ਧਾਰਮਿਕ ਗ੍ਰੰਥਾਂ ਦਾ ਆਲਮੋਸਟ ਪ੍ਰਭਾਵ ਸੀ, ਪਰ ਸਭ ਤੋਂ ਜ਼ਿਆਦਾ ਉਹਨਾਂ ਦੇ ਆਪਣੇ ਧਰਮ ਦੀ ਜਿਹੜੀ ਪੁਸਤਕ ਭਗਵਦ ਗੀਤਾ, ਉਹਨਾਂ ਦਾ ਪ੍ਰਭਾਵ ਸੀ। ਅਗਲਾ ਪ੍ਰਸ਼ਨ ਹੈ, ਗਾਂਧੀ ਜੀ ਕਿਹਨਾਂ ਦੋ ਭਾਰਤੀ ਵਿਅਕਤੀਆਂ ਤੋਂ ਪ੍ਰਭਾਵਿਤ ਸਨ? ਸਭ ਤੋਂ ਵੱਧ ਪ੍ਰਭਾਵਿਤ ਸਨ ਜਿਨ੍ਹਾਂ ਨੂੰ ਉਹ ਆਪਣਾ ਰਾਜਨੀਤਿਕ ਗੁਰੂ ਵੀ ਮੰਨਦੇ ਸਨ, ਗੋਪਾਲ ਕ੍ਰਿਸ਼ਨ ਗੋਖਲੇ ਤੋਂ। ਦੂਸਰੇ ਨੰਬਰ ਤੇ ਜਿਨ੍ਹਾਂ ਨੇ ਸਵਰਾਜ ਦੀ ਡਿਮਾਂਡ ਜ਼ਿਆਦਾ ਕੀਤੀ ਸੀ, ਬਾਲ ਗੰਗਾਧਰ ਤਿਲਕ ਜੀ ਤੋਂ। ਅਗਲਾ ਪ੍ਰਸ਼ਨ ਹੈ, ਗਾਂਧੀ ਜੀ ਕਿਸ ਨੂੰ ਆਪਣਾ ਰਾਜਨੀਤਿਕ ਗੁਰੂ ਮੰਨਦੇ ਸਨ? ਤੇ ਗੋਪਾਲ ਕ੍ਰਿਸ਼ਨ ਗੋਖਲੇ ਜੀ ਨੂੰ। ਗਾਂਧੀ ਜੀ ਨੇ ਬਾਲ ਗੰਗਾਧਰ ਤਿਲਕ ਤੋਂ ਕਿਹੜਾ ਸਿਧਾਂਤ ਸਿੱਖਿਆ? ਸਵਰਾਜ ਦਾ ਸਿਧਾਂਤ। ਗਾਂਧੀਵਾਦ ਦਾ ਕੋਈ ਇੱਕ ਸਿਧਾਂਤ ਲਿਖੋ। ਸੱਤਿਆਗ੍ਰਹਿ। ਗਾਂਧੀ ਜੀ ਦੇ ਰਾਜਨੀਤਿਕ ਵਿਚਾਰਾਂ ਦਾ ਮੁੱਢਲਾ ਵਿਚਾਰ ਕੀ ਹੈ? ਨੈਤਿਕਤਾ, ਮੋਰੈਲਿਟੀ, ਨੈਤਿਕਤਾ, ਅੱਛਾ ਆਚਰਣ, ਅੱਛਾ ਚਰਿੱਤਰ, ਸੱਚਾਈ, ਇਮਾਨਦਾਰੀ, ਇਹ ਸਾਰੇ ਨੈਤਿਕਤਾ ਦੇ ਗੁਣ ਹਨ। ਅਗਲਾ ਪ੍ਰਸ਼ਨ ਹੈ, ਗਾਂਧੀ ਜੀ ਦੇ ਰਾਜਨੀਤਿਕ ਵਿਚਾਰਾਂ ਦੇ ਨੈਤਿਕ ਆਧਾਰ ਕਿਹੜੇ ਹਨ? ਸੱਚ ਅਤੇ ਅਹਿੰਸਾ। ਸੱਚ ਅਤੇ ਅਹਿੰਸਾ ਰਾਜਨੀਤਿਕ ਵਿਚਾਰਾਂ ਦੇ ਆਧਾਰ ਹੈ ਉਹਨਾਂ ਦੇ। ਅਗਲਾ ਪ੍ਰਸ਼ਨ ਹੈ, ਗਾਂਧੀ ਜੀ ਧਰਮ ਅਤੇ ਰਾਜਨੀਤੀ ਵਿੱਚ ਕਿਹੋ ਜਿਹਾ ਸੰਬੰਧ ਸਥਾਪਿਤ ਕਰਨਾ ਚਾਹੁੰਦੇ ਸਨ? ਗੂੜਾ ਸੰਬੰਧ। ਉਹਨਾਂ ਦੇ ਹਿਸਾਬ ਨਾਲ ਇਹ ਦੋਨੋਂ ਅੱਡ ਨਹੀਂ ਹੋ ਸਕਦੇ ਨੇ, ਧਰਮ ਅਤੇ ਰਾਜਨੀਤੀ। ਪ੍ਰਸ਼ਨ ਨੰਬਰ 17, ਗਾਂਧੀ ਜੀ ਨੇ ਬੁਰਾਈ ਦਾ ਸਾਹਮਣਾ ਕਰਨ ਲਈ ਕਿਹੜਾ ਸਾਧਨ ਅਪਣਾਇਆ, ਕਿਹੜਾ ਹਥਿਆਰ ਅਪਣਾਇਆ? ਉਹ ਸੀ ਸੱਤਿਆਗ੍ਰਹਿ, ਸੱਤਿਆ ਤੇ ਡਟੇ ਰਹਿਣਾ। ਅਗਲਾ ਪ੍ਰਸ਼ਨ ਹੈ, ਸੱਤਿਆਗ੍ਰਹਿ ਦਾ ਸ਼ਾਬਦਿਕ ਅਰਥ ਕੀ ਹੈ? ਸੱਚਾਈ ਤੇ ਡਟੇ ਰਹਿਣਾ, ਯਾਨੀ ਕਿ ਸੱਚ ਤੇ ਡਟੇ ਰਹਿਣਾ ਆਨਸਰ। ਅਗਲਾ ਪ੍ਰਸ਼ਨ ਹੈ, ਸੱਤਿਆਗ੍ਰਹਿ ਲਈ ਕੋਈ ਇੱਕ ਯੋਗਤਾ ਹੈ, ਦੱਸੋ। ਨਿਡਰਤਾ। ਨਿਡਰ ਹੋਏਗਾ ਉਹੀ ਸੱਤਿਆਗ੍ਰਹਿ ਬਣ ਸਕਦਾ ਹੈ, ਜਿਹੜਾ ਡਰਪੋਕ ਹੈ ਉਹ ਨਹੀਂ ਬਣ ਸਕਦਾ ਸੱਤਿਆਗ੍ਰਹੀ। ਅਗਲਾ ਪ੍ਰਸ਼ਨ ਹੈ, ਸਿਵਲ ਨਾਫਰਮਾਨੀ ਤੋਂ ਗਾਂਧੀ ਜੀ ਦਾ ਕੀ ਭਾਵ ਸੀ? ਸਿਵਲ ਨਾਫਰਮਾਨੀ ਦਾ ਮਤਲਬ ਹੈ ਅਨੈਤਿਕ, ਅਨਿਆਇਪੂਰਨ ਅਤੇ ਅਤਿਆਚਾਰੀ ਕਾਨੂੰਨ ਦਾ ਨਾਫਰਮਾਨੀ ਕਰਨਾ ਜਾਂ ਉਹਨਾਂ ਨੂੰ ਤੋੜਨਾ, ਨਾ ਮੰਨਣਾ। ਉਸ ਕਾਨੂੰਨ ਨੂੰ ਨਹੀਂ ਮੰਨਣਾ ਜਿਹੜਾ ਕਿ ਅਨੈਤਿਕ ਵੀ ਹੈ, ਅਨਿਆਇਪੂਰਨ ਵੀ ਹੈ ਤੇ ਅਤਿਆਚਾਰੀ ਵੀ ਹੈ। ਇਹ ਹੈ ਸਿਵਲ ਨਾਫਰਮਾਨੀ ਦਾ ਮਤਲਬ। ਅਗਲਾ ਪ੍ਰਸ਼ਨ ਹੈ, ਸਿਵਲ ਨਾਫਰਮਾਨੀ ਤੋਂ ਗਾਂਧੀ ਜੀ ਦਾ ਭਾਵ ਕਿਹੜੇ ਕਾਨੂੰਨ ਦੀ ਨਾਫਰਮਾਨੀ ਕਰਨਾ ਸੀ? ਅਤਿਆਚਾਰੀ, ਅਨਿਆਇਪੂਰਨ ਕਾਨੂੰਨ ਦਾ। ਗਾਂਧੀ ਜੀ ਨੇ ਰਾਜ ਨੂੰ ਕੀ ਨਾਂ ਦਿੱਤਾ ਹੈ?
ਆਤਮਹੀਨ ਯੰਤਰ, ਇਹ ਉਹ ਯੰਤਰ ਹੈ ਜਿਸ ਦੇ ਵਿੱਚ ਆਤਮਾ ਨਹੀਂ ਹੈ, ਆਤਮਹੀਨ ਹੈ। ਇਹ ਨਾਂ ਦਿੱਤਾ ਗਾਂਧੀ ਜੀ ਨੇ ਰਾਜ ਨੂੰ। ਅਗਲਾ ਪ੍ਰਸ਼ਨ ਹੈ, ਗਾਂਧੀ ਜੀ ਰਾਜ ਨੂੰ ਕਿਹੜਾ ਰਾਜ ਬਣਾਉਣਾ ਚਾਹੁੰਦੇ ਸਨ? ਸੇਵਾ ਰਾਜ ਬਣਾਉਣਾ ਚਾਹੁੰਦੇ ਸਨ। ਜਿਹੜੇ ਕਿ ਰਾਜ ਕਰਨਗੇ, ਉਹ ਬੇਸਿਕਲੀ ਰਾਜ ਨਹੀਂ ਕਰਨਗੇ, ਉਹ ਸੇਵਾ ਕਰਨਗੇ। ਤੇ ਸੇਵਾ ਰਾਜ, ਜਿਹੜੇ ਸਾਡੇ MP, MLA, minister ਉਹ ਲੀਡਰ ਬਣਦੇ ਆ ਤਾਂ ਉਹ ਸੇਵਾ ਕਰਨ ਲਈ ਬਣਦੇ ਹੈ। ਲੇਕਿਨ ਅੱਜ ਦੀ ਸਿਚੁਏਸ਼ਨ ਕੁਝ ਹੋਰ ਬਦਲੀ ਹੋਈ ਹੈ ਤੇ ਪਰ ਗਾਂਧੀ ਜੀ ਰਾਜ ਨੂੰ ਸੇਵਾ ਰਾਜ ਬਣਾਉਣਾ ਚਾਹੁੰਦੇ ਸਨ। ਅਗਲਾ ਪ੍ਰਸ਼ਨ ਹੈ, ਮਹਾਤਮਾ ਗਾਂਧੀ ਜੀ ਦੇ ਆਦਰਸ਼ ਰਾਜ ਦੀ ਕੋਈ ਇੱਕ ਵਿਸ਼ੇਸ਼ਤਾ ਦੱਸੋ। ਤੇ ਉਹ ਰਾਮ ਰਾਜ ਹੋਏਗਾ। ਅਗਲਾ ਪ੍ਰਸ਼ਨ ਹੈ, ਲੋਕਤੰਤਰ ਵਿੱਚ ਗਾਂਧੀ ਜੀ ਰਾਜ ਦੀਆਂ ਸ਼ਕਤੀਆਂ ਦਾ ਕੀ ਕਰਨਾ ਚਾਹੁੰਦੇ ਹਨ? ਤੇ ਵਿਕੇਂਦਰੀਕਰਨ ਕਰਨਾ ਚਾਹੁੰਦੇ ਹਨ, ਯਾਨੀ ਕਿ ਸ਼ਕਤੀ ਇੱਕ ਹੱਥ ਵਿੱਚ ਨਹੀਂ ਰਹਿਣੀ ਚਾਹੀਦੀ ਹੈ। ਗਾਂਧੀ ਜੀ ਅਨੁਸਾਰ ਹਰ ਇੱਕ ਵਿਅਕਤੀ ਨੂੰ ਆਪਣੀ ਰੋਟੀ ਕਮਾਉਣ ਲਈ ਕੀ ਕਰਨਾ ਚਾਹੀਦਾ? ਮਿਹਨਤ ਕਰਨੀ ਚਾਹੀਦੀ ਹੈ, ਕਿਰਤ ਕਰਨੀ ਚਾਹੀਦੀ ਹੈ। ਇਹਦਾ ਆਨਸਰ ਹੈ। ਇਹ ਨਾਰਮਲ ਆਨਸਰ ਹੈਗੇ, ਜਿਹੜਾ ਵੀ ਅਸੀਂ ਆਮ ਲਾਈਫ ਦੇ ਵਿੱਚ ਜਵਾਬ ਦਿੰਦੇ ਉਸ ਤਰ੍ਹਾਂ ਦੇ ਆਨਸਰ ਹੈਗੇ। ਅਗਲਾ ਪ੍ਰਸ਼ਨ ਹੈ, ਗਾਂਧੀ ਜੀ ਨਿੱਜੀ ਸੰਪਤੀ ਲਈ ਕਿਹੜਾ ਪ੍ਰਣਾਲੀ ਚਾਹੁੰਦੇ ਸਨ? ਅਮਾਨਤਦਾਰੀ ਪ੍ਰਣਾਲੀ ਚਾਹੁੰਦੇ ਸਨ ਨਿੱਜੀ ਸੰਪਤੀ ਲਈ, ਯਾਨੀ ਕਿ ਜਿਹੜੀ ਪ੍ਰਾਪਰਟੀ ਟ੍ਰਾਂਸਫਰ ਹੋ ਕੇ ਆਉਂਦੀ ਹੈ, ਉਹ ਅਗਲੀ ਜਨਰੇਸ਼ਨ ਦੀ ਅਮਾਨਤ ਹੈ ਸਾਡੇ ਕੋਲ। ਅਗਲਾ ਪ੍ਰਸ਼ਨ ਹੈ, ਗਾਂਧੀ ਜੀ ਅਧਿਕਾਰਾਂ ਦੇ ਬਜਾਏ ਕਿਸ ਤੇ ਜ਼ਿਆਦਾ ਜ਼ੋਰ ਦਿੰਦੇ ਸੀ? ਕਰਤੱਵਾਂ ਤੇ, ਕੰਮ ਤੇ, ਕਿ ਆਪਣੇ ਕਰਤੱਵਾਂ ਦੀ ਪਾਲਣਾ ਕਰੋ, ਅਧਿਕਾਰ ਸਵੈਮ ਤੁਹਾਨੂੰ ਮਿਲ ਜਾਣਗੇ। ਹਿਜਰਤ ਤੋਂ ਗਾਂਧੀ ਜੀ ਦਾ ਕੀ ਭਾਵ ਹੈ? ਹਿਜਰਤ ਦਾ ਮਤਲਬ ਹੈ ਬੇਸਿਕਲੀ ਉਸ ਜਗ੍ਹਾ ਨੂੰ ਛੱਡ ਕੇ ਚਲੇ ਜਾਣਾ ਜਿਸ ਜਗ੍ਹਾ ਤੁਸੀਂ ਰਹਿ ਰਹੇ ਹੋ। ਇਸ ਦਾ ਅਰਥ ਹੈ ਅਨਿਆਏ ਤੇ ਅਤਿਆਚਾਰ ਤੋਂ ਬਚਣ ਲਈ ਆਪਣੀ ਜੱਦੀ ਨਿਵਾਸ ਸਥਾਨ ਨੂੰ ਛੱਡ ਕੇ ਦੂਸਰੀ ਜਗ੍ਹਾ ਤੇ ਚਲੇ ਜਾਣਾ, ਉਹ ਹਿਜਰਤ ਹੈ। ਅੱਗੇ ਹੈ, ਗਾਂਧੀਵਾਦ ਵਿਰੁੱਧ ਕੋਈ ਇੱਕ ਦਲੀਲ ਦਿਓ। ਤੇ ਇਹ ਹੈ ਮੌਲਿਕਤਾ ਦੀ ਘਾਟ ਹੈ ਇਹਦੇ 'ਚ। ਮੌਲਿਕਤਾ ਮਤਲਬ, ਇਸ ਦਾ ਮਤਲਬ ਇਹ ਹੈ ਕਿ ਵੀ ਗਾਂਧੀ ਜੀ ਦਾ ਇਹ ਆਪਣਾ ਵਿਚਾਰ ਨਹੀਂ ਹੈ, ਇਹਨਾਂ ਨੇ ਪੁਰਾਣੇ ਗ੍ਰੰਥਾਂ ਚੋਂ ਲਿਆ ਹੋਇਆ ਹੈ। ਇਸ ਲਈ ਕਹਿੰਦੇ ਕਿ ਗਾਂਧੀ ਜੀ ਦੇ ਵਿਚਾਰਾਂ ਵਿੱਚ ਮੌਲਿਕਤਾ ਦੀ ਘਾਟ ਹੈ। ਚਲੋ ਹੁਣ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਅਗਲਾ ਪ੍ਰਸ਼ਨ ਹੈ fill in the blanks ਵਾਲਾ, ਖਾਲੀ ਥਾਵਾਂ ਭਰੋ। ਇਹ ਵੀ ਕਰ ਲੈਂਦੇ, ਦੇਖ ਲੈਂਦੇ ਕਿੰਨਾ ਲੰਮਾ ਬਣਦਾ ਵੀਡੀਓ ਹੈ। ਤੇ ਪ੍ਰਸ਼ਨ ਹੈ ਪਹਿਲਾ, ਮਹਾਤਮਾ ਗਾਂਧੀ ਦਾ ਜਨਮ 2 ਅਕਤੂਬਰ ਨੂੰ ਹੋਇਆ ਸੀ, 2 ਅਕਤੂਬਰ 1869 ਨੂੰ ਹੋਇਆ ਸੀ। ਕਿੱਥੇ ਹੋਇਆ ਸੀ? ਇੱਥੇ ਆਏਗਾ ਪੋਰਬੰਦਰ ਵਿਖੇ ਹੋਇਆ ਸੀ। ਅਗਲਾ ਪ੍ਰਸ਼ਨ ਹੈ, ਮਹਾਤਮਾ ਗਾਂਧੀ ਦੇ ਪਿਤਾ ਦਾ ਨਾਂ ਡੈਸ਼ ਤੇ ਮਾਤਾ ਦਾ ਨਾਂ ਡੈਸ਼ ਸੀ। ਪਿਤਾ ਦਾ ਨਾਂ ਸੀ ਕਰਮਚੰਦ ਗਾਂਧੀ ਤੇ ਮਾਤਾ ਦਾ ਨਾਂ ਸੀ ਪੁਤਲੀ ਬਾਈ। ਇੱਥੇ ਪੁਤਲੀ ਬਾਈ ਆਏਗਾ, ਇੱਥੇ ਕਰਮਚੰਦ ਗਾਂਧੀ ਆ ਜਾਏਗਾ। ਇਸ ਲਈ ਮੋਹਨਦਾਸ ਕਰਮਚੰਦ ਗਾਂਧੀ ਵੀ ਪੂਰਾ ਨਾਂ ਉਹਨਾਂ ਦਾ ਹੈ।
1893 ਵਿੱਚ ਗਾਂਧੀ ਜੀ ਇੱਕ ਮੁਕੱਦਮੇ ਦੀ ਪੈਰਵੀ ਕਰਨ ਲਈ ਡੈਸ਼ ਗਏ ਸਨ। ਸਾਊਥ ਅਫਰੀਕਾ ਗਏ ਸਨ, ਦੱਖਣੀ ਅਫਰੀਕਾ ਜਿਸ ਨੂੰ ਕਿਹਾ ਜਾਂਦਾ ਹੈ ਪੰਜਾਬੀ 'ਚ। ਅਗਲਾ ਪ੍ਰਸ਼ਨ ਹੈ, ਭਗਵਤ ਗੀਤਾ ਦੇ ਉਦੇਸ਼ ਨੇ ਗਾਂਧੀ ਜੀ ਨੂੰ ਡੈਸ਼ ਬਣਾਇਆ ਸੀ। ਕਰਮਯੋਗੀ, ਕੰਮ ਕੀਏ ਜਾਓ, ਫਲ ਦੀ ਚਿੰਤਾ ਨਾ ਕਰੋ, ਤਾਂ ਕਰਮਯੋਗੀ ਬਣਾਇਆ ਸੀ। ਗੋਪਾਲ ਕ੍ਰਿਸ਼ਨ ਗੋਖਲੇ ਨੂੰ ਗਾਂਧੀ ਜੀ ਦਾ ਆਪਣਾ ਡੈਸ਼ ਮੰਨਦੇ ਸਨ। ਗਾਂਧੀ ਜੀ ਉਹਨਾਂ ਨੂੰ ਆਪਣਾ ਰਾਜਨੀਤਿਕ ਗੁਰੂ ਮੰਨਦੇ ਸਨ ਐਕਚੁਅਲੀ। ਤੇ ਛੇਵਾਂ ਪ੍ਰਸ਼ਨ ਹੈ, ਸੁਭਾਸ਼ ਚੰਦਰ ਬੋਸ ਨੇ ਆਪਣੇ ਇੱਕ ਭਾਸ਼ਣ ਵਿੱਚ ਗਾਂਧੀ ਜੀ ਨੂੰ ਖਿਤਾਬ ਦਿੱਤਾ ਸੀ, ਰਾਸ਼ਟਰਪਿਤਾ ਦਾ ਖਿਤਾਬ ਦਿੱਤਾ ਸੀ। ਮਹਾਤਮਾ ਗਾਂਧੀ ਜੀ ਡੈਸ਼ ਨੂੰ ਆਪਣੀਆਂ ਅਧਿਆਤਮਕ ਸੰਦਰਭ ਪੁਸਤਕ ਮੰਨਦੇ ਸਨ। ਮਹਾਤਮਾ ਗਾਂਧੀ ਜੀ ਐਕਚੁਅਲੀ ਗੀਤਾ ਨੂੰ, ਭਗਵਤ ਗੀਤਾ ਨੂੰ ਆਪਣਾ ਅਧਿਆਤਮਕ ਗਾਈਡ ਮੰਨਦੇ ਸਨ, ਇਸ ਲਈ ਅਧਿਆਤਮਕ ਸੰਦਰਭ ਪੁਸਤਕ ਮੰਨਦੇ ਸਨ। ਸੱਚ ਅਤੇ ਅਹਿੰਸਾ ਗਾਂਧੀ ਜੀ ਦੇ ਰਾਜਨੀਤਿਕ ਵਿਚਾਰ ਦੇ ਬੇਸਿਕ ਆਧਾਰ ਹਨ। ਸੱਚ ਅਤੇ ਅਹਿੰਸਾ ਜਾਂ ਬੇਸਿਕ ਆਧਾਰ ਜਾਂ ਨੈਤਿਕ ਆਧਾਰ ਲਿਖ ਸਕਦੇ ਹੋ ਤੁਸੀਂ। ਅਗਲਾ ਹੈ, ਗਾਂਧੀ ਜੀ ਆਦਰਸ਼ ਰਾਜ ਨੂੰ ਡੈਸ਼ ਕਹਿੰਦੇ ਸਨ। ਆਦਰਸ਼ ਰਾਜ ਨੂੰ ਗਾਂਧੀ ਜੀ ਰਾਮ ਰਾਜ ਕਹਿੰਦੇ ਸਨ। ਉਹਨਾਂ ਨੇ ਆਪਣੀ ਆਦਰਸ਼ ਰਾਜ ਦੇ ਸਿਧਾਂਤ ਵੀ ਦਿੱਤਾ ਸੀ, ਜਿਸ ਨੂੰ ਆਪਾਂ ਰਾਮ ਰਾਜ ਨਾਲ ਜਾਣਦੇ ਹਾਂ। ਗਾਂਧੀ ਜੀ ਅਧਿਕਾਰਾਂ ਦੇ ਬਜਾਏ ਕਰਤੱਵਾਂ ਤੇ ਜ਼ਿਆਦਾ ਜ਼ੋਰ ਪਾਉਂਦੇ ਸਨ, ਤੇ ਇੱਥੇ ਡੈਸ਼ 'ਚ ਕਰਤੱਵ ਆ ਜਾਏਗਾ। 11ਵਾਂ ਪ੍ਰਸ਼ਨ ਹੈ, ਗਾਂਧੀ ਜੀ ਨੇ ਸੱਤਿਆਗ੍ਰਹਿ ਨੂੰ ਇੱਕ ਡੈਸ਼ ਹਥਿਆਰ ਮੰਨਿਆ ਹੈ। ਇੱਕ ਡੈਸ਼ ਹਥਿਆਰ ਮੰਨਿਆ ਹੈ। ਕਿਹੜਾ ਹਥਿਆਰ? ਨੈਤਿਕ ਹਥਿਆਰ ਮੰਨਿਆ। ਸਭ ਤੋਂ ਮਜ਼ਬੂਤ ਲੋਕ ਇਸ ਹਥਿਆਰ ਦਾ ਇਸਤੇਮਾਲ ਕਰਦੇ ਹਨ, ਨੈਤਿਕ ਹਥਿਆਰ। 12ਵਾਂ ਪ੍ਰਸ਼ਨ ਹੈ, ਗਾਂਧੀ ਜੀ ਰਾਜ ਨੂੰ ਸਾਧਨ ਅਤੇ ਵਿਅਕਤੀ ਨੂੰ ਸਾਧ ਮੰਨਦੇ ਸਨ। ਸਾਧਿ ਮਤਲਬ ਉਦੇਸ਼। ਅਗਲਾ ਪ੍ਰਸ਼ਨ ਹੈ, ਗਾਂਧੀ ਜੀ ਸੰਪਤੀ ਦੇ ਡੈਸ਼ ਵਿੱਚ ਵਿਸ਼ਵਾਸ ਰੱਖਦੇ ਸਨ। ਸੰਪਤੀ ਦੇ ਅਮਾਨਤੀ ਸਿਧਾਂਤ ਵਿੱਚ ਵਿਸ਼ਵਾਸ ਰੱਖਦੇ ਸਨ। ਅਮਾਨਤ ਹੈ ਕਮਿੰਗ ਜਨਰੇਸ਼ਨ ਦਾ, ਫਿਊਚਰ ਜਨਰੇਸ਼ਨ ਦਾ। ਗਾਂਧੀ ਜੀ ਡੈਸ਼ ਸਜ਼ਾਵਾਂ ਦੇ ਦਿੱਤੇ ਜਾਣ ਦੇ ਹੱਕ ਵਿੱਚ ਸਨ। ਗਾਂਧੀ ਜੀ ਐਕਚੁਅਲੀ ਸੁਧਾਰਵਾਦੀ ਸਜ਼ਾਵਾਂ ਦਿੱਤੇ ਜਾਣ ਦੇ ਹੱਕ 'ਚ ਸਨ। ਅੱਜ ਦੇ ਜਿਹੜੀ ਸਜ਼ਾਵਾਂ ਦੀ ਜਿਹੜੀ ਪ੍ਰਕਿਰਿਆ ਹੈ, ਨਿਆਇਕ ਪ੍ਰਕਿਰਿਆ, ਉਸ ਤੋਂ ਸੰਤੁਸ਼ਟ ਨਹੀਂ ਸਨ ਗਾਂਧੀ ਜੀ। ਗਾਂਧੀ ਜੀ ਦਾ ਆਦਰਸ਼ ਰਾਜ ਰਹਿਤ ਡੈਸ਼ ਸਮਾਜ ਹੈ। ਗਾਂਧੀ ਜੀ ਕੀ ਕਹਿੰਦੇ ਆ? ਗਾਂਧੀ ਜੀ ਦਾ ਆਦਰਸ਼ ਰਾਜ ਰਹਿਤ ਲੋਕਤੰਤਰੀ ਸਮਾਜ, ਰਾਜ ਰਹਿਤ ਲੋਕਤੰਤਰੀ ਸਮਾਜ, ਯਾਨੀ ਕਿ ਉਹ ਬੇਸਿਕਲੀ ਇਸ ਤਰ੍ਹਾਂ ਦੀ ਸੁਸਾਇਟੀ ਦੀ ਗੱਲ ਕਰਦੇ ਸਨ ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਰਿਪਬਲਿਕ ਹੋਏਗਾ। 16ਵਾਂ ਪ੍ਰਸ਼ਨ ਹੈ, ਗਾਂਧੀ ਜੀ ਰਾਜ ਦੇ ਕਾਰਜਾਂ ਨੂੰ ਗਾਂਧੀ ਜੀ ਰਾਜ ਦੇ ਕਾਰਜਾਂ ਨੂੰ ਡੈਸ਼ ਰੱਖਣਾ ਚਾਹੁੰਦੇ ਸਨ, ਸੀਮਿਤ ਰੱਖਣਾ ਚਾਹੁੰਦੇ ਸਨ, ਲਿਮਿਟਿਡ ਰੱਖਣਾ ਚਾਹੁੰਦੇ ਸਨ। ਇਸ ਲਈ ਉਹ ਜ਼ਿਆਦਾ ਜ਼ਿਆਦਾ ਕਾਟੇਜ ਇੰਡਸਟਰੀ ਲਗਾਉਣ ਦੇ ਹੱਕ ਵਿੱਚ ਸਨ। 17ਵਾਂ ਪ੍ਰਸ਼ਨ ਹੈ, ਗਾਂਧੀ ਜੀ ਅਨੁਸਾਰ ਨਿਆਂ ਡੈਸ਼ ਹੋਣਾ ਚਾਹੀਦਾ ਹੈ, ਨਿਆਂ ਸਸਤਾ ਹੋਣਾ ਚਾਹੀਦਾ। ਤੁਹਾਨੂੰ ਪਤਾ ਕਿ ਅੱਜ ਕੱਲ੍ਹ ਕਿੰਨੇ ਕੇਸਿਸ ਕੋਰਟ 'ਚ ਚੱਲਦੇ ਨੇ ਤੇ ਕਿੰਨੇ ਕਿੰਨੇ ਸਾਲ ਚੱਲਦੇ ਰਹਿੰਦੇ ਹਨ, ਤੇ ਗਾਂਧੀ ਜੀ ਇਹ ਸਸਤਾ ਤੇ ਛੇਤੀ ਨਿਆਂ ਦੀ ਗੱਲ ਕਰਦੇ ਸਨ। ਅਗਲਾ ਪ੍ਰਸ਼ਨ ਹੈ, ਗਾਂਧੀਵਾਦ ਸਾਮਰਾਜਵਾਦ ਦਾ ਡੈਸ਼ ਕਰਦਾ ਹੈ, ਵਿਰੋਧ ਕਰਦਾ ਹੈ। ਐਕਚੁਅਲੀ ਗਾਂਧੀ ਜੀ ਸਾਮਰਾਜਵਾਦ ਦੇ ਹੱਕ ਵਿੱਚ ਨਹੀਂ ਸਨ। ਅਤੇ 19ਵਾਂ ਪ੍ਰਸ਼ਨ, ਗਾਂਧੀ ਜੀ ਡੈਸ਼ ਰਾਸ਼ਟਰਵਾਦ ਦੇ ਸਮਰਥਕ ਸਨ, ਉਦਾਰਵਾਦੀ ਰਾਸ਼ਟਰਵਾਦ ਦੇ ਸਮਰਥਕ ਸਨ, ਯਾਨੀ ਕਿ ਲਿਬਰਲ ਰਾਜ ਦੇ ਸਮਰਥਕ ਸਨ। ਅਗਲਾ ਪ੍ਰਸ਼ਨ ਹੈ, ਗਾਂਧੀ ਜੀ ਰਾਸ਼ਟਰਵਾਦੀ ਹੋਣ ਦੇ ਨਾਲ ਡੈਸ਼ ਵੀ ਸਨ, ਅੰਤਰਰਾਸ਼ਟਰਵਾਦੀ ਵੀ ਸਨ। ਉਹ ਉਹਨਾਂ ਦੇ ਵਿਚਾਰ ਅਨੁਸਾਰ ਅੰਤਰਰਾਸ਼ਟਰੀ ਪੱਧਰ ਤੇ ਸਭ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਹੈ। ਤੇ ਇਹ ਸਨ fill in the blanks ਵਾਲੇ ਪ੍ਰਸ਼ਨ ਉੱਤਰ। ਹੁਣ ਥੋੜ੍ਹੇ ਜਿਹੇ ਹੋਰ ਰਹਿ ਗਏ ਨੇ ਸਹੀ ਗਲਤ ਵਾਲੇ ਪ੍ਰਸ਼ਨ, ਇਹ ਵੀ ਇਸੇ ਵੀਡੀਓ 'ਚ ਹੀ ਕਰ ਲੈਂਦੇ, ਦੇਖ ਲੈਂਦੇ। ਅੱਜ ਥੋੜ੍ਹਾ ਜਿਹਾ ਲੰਬਾ ਵੀਡੀਓ ਵੀ ਬਣਾ ਕੇ ਸਹੀ ਗਲਤ ਵਾਲੇ ਪ੍ਰਸ਼ਨ ਤੇ ਆ ਜਾਂਦੇ ਆਪਾਂ, ਜਲਦੀ ਜਲਦੀ ਕਰਾਂਗੇ, ਤੁਸੀਂ ਸਾਰਿਆਂ ਨੇ ਇਸ ਨੂੰ ਨੋਟ ਕਰਨਾ ਹੈ। ਮਹਾਤਮਾ ਗਾਂਧੀ ਜੀ ਦੀ ਪਤਨੀ ਦਾ ਨਾਂ ਕਸਤੂਰਬਾ ਸੀ, ਤੇ ਆਨਸਰ ਹੈ ਟਰੂ, ਸਹੀ। ਠੀਕ ਹੈ, ਪੰਜਾਬੀ 'ਚ ਸੱਸਾ ਸਹੀ ਲਿਖ ਦਾਂਗੇ। ਅਗਲਾ ਪ੍ਰਸ਼ਨ ਹੈ, ਮਹਾਤਮਾ ਗਾਂਧੀ ਦੀ ਆਤਮ ਕਥਾ ਦਾ ਨਾਮ ਮੇਰੇ ਸੱਚ ਨਾਲ ਪ੍ਰਯੋਗ ਹੈ, ਇਹ ਵੀ ਸਹੀ ਹੈ। ਠੀਕ ਹੈ, ਇਹ ਵੀ ਸਹੀ ਹੈ। ਅਗਲਾ ਪ੍ਰਸ਼ਨ ਹੈ, ਮਹਾਤਮਾ ਗਾਂਧੀ ਜੀ ਦੇ ਜੀਵਨ ਨੂੰ ਭਗਵਦ ਗੀਤਾ ਨੇ ਪ੍ਰਭਾਵਿਤ ਕੀਤਾ ਸੀ, ਇਹ ਵੀ ਸਹੀ ਹੈ। ਅਗਲਾ ਪ੍ਰਸ਼ਨ ਹੈ, ਮਹਾਤਮਾ ਗਾਂਧੀ ਬਾਲ ਗੰਗਾਧਰ ਤਿਲਕ ਨੂੰ ਆਪਣਾ ਰਾਜਨੀਤਿਕ ਗੁਰੂ ਮੰਨਦੇ ਸਨ, ਗਲਤ ਹੈ। ਗੋਪਾਲ ਕ੍ਰਿਸ਼ਨ ਗੋਖਲੇ ਜੀ ਨੂੰ ਮੰਨਦੇ ਸਨ ਆਪਣਾ ਰਾਜਨੀਤਿਕ ਗੁਰੂ। ਅਗਲਾ ਪ੍ਰਸ਼ਨ ਹੈ, ਮਹਾਤਮਾ ਗਾਂਧੀ ਧਰਮ ਅਤੇ ਰਾਜਨੀਤੀ ਨੂੰ ਵੱਖ ਕੀਤੇ ਜਾਣ ਦੇ ਸਮਰਥਕ ਸਨ, ਗਲਤ ਹੈ। ਉਹ ਕਹਿੰਦੇ ਸਨ ਕਿ ਧਰਮ ਅਤੇ ਰਾਜਨੀਤੀ ਨੂੰ ਵੱਖ ਨਹੀਂ ਕੀਤਾ ਜਾ ਸਕਦਾ ਹੈ। ਅਗਲਾ ਪ੍ਰਸ਼ਨ ਹੈ, ਮਹਾਤਮਾ ਗਾਂਧੀ ਅਨੁਸਾਰ ਉਦੇਸ਼ ਅਤੇ ਸਾਧਨਾ ਵਿਚਕਾਰ ਗੂੜ੍ਹੇ ਸੰਬੰਧ ਹੁੰਦੇ ਹਨ, ਬਿਲਕੁਲ ਸਹੀ ਹੈ। ਅਗਲਾ ਪ੍ਰਸ਼ਨ ਹੈ, ਮਹਾਤਮਾ ਗਾਂਧੀ ਰਾਜ ਨੂੰ ਉਦੇਸ਼ ਅਤੇ ਵਿਅਕਤੀ ਨੂੰ ਸਾਧਨ ਮੰਨਦੇ ਸਨ, ਇਹ ਗਲਤ ਹੈ। ਉਹ ਵਿਅਕਤੀ ਨੂੰ ਉਦੇਸ਼ ਤੇ ਰਾਜ ਨੂੰ ਸਾਧਨ ਮੰਨਦੇ ਸਨ। ਅਗਲਾ ਪ੍ਰਸ਼ਨ ਹੈ, ਗਾਂਧੀ ਜੀ ਸੱਚ ਦੇ ਪੁਜਾਰੀ ਸਨ, ਬਿਲਕੁਲ ਸਹੀ ਹੈ। ਅਗਲਾ ਪ੍ਰਸ਼ਨ ਹੈ, ਗਾਂਧੀ ਜੀ ਰਾਜ ਨੂੰ ਅੰਤਿਮ ਟੀਚਾ ਮੰਨਦੇ ਸਨ, ਇਹ ਗਲਤ ਹੈ। ਅੰਤਿਮ ਟੀਚਾ ਵਿਅਕਤੀ ਹੈ, ਵਿਅਕਤੀ ਉਦੇਸ਼ ਹੈ, ਵਿਅਕਤੀ ਦੀ ਭਲਾਈ ਉਦੇਸ਼ ਹੈ, ਰਾਜ ਇੱਕ ਸਾਧਨ ਹੈ। ਅਗਲਾ ਪ੍ਰਸ਼ਨ ਹੈ, ਗਾਂਧੀ ਜੀ ਨੇ ਧਰਮ ਅਤੇ ਰਾਜਨੀਤੀ ਵਿੱਚ ਕੋਈ ਸੰਬੰਧ ਨਹੀਂ ਮੰਨਿਆ, ਗਲਤ ਹੈ, ਇਹ ਰੋਂਗ ਹੈ। ਅਗਲਾ ਪ੍ਰਸ਼ਨ ਹੈ, ਮਹਾਤਮਾ ਗਾਂਧੀ ਕਠੋਰ ਸਜ਼ਾਵਾਂ ਦਿੱਤੇ ਜਾਣ ਦੇ ਹੱਕ ਵਿੱਚ ਸਨ, ਨਹੀਂ, ਸੁਧਾਰਵਾਦੀ ਸਜ਼ਾਵਾਂ ਦਿੱਤੇ ਜਾਣ ਦੇ ਹੱਕ ਵਿੱਚ ਸਨ। ਅਗਲਾ ਪ੍ਰਸ਼ਨ ਹੈ, ਮਹਾਤਮਾ ਗਾਂਧੀ ਸ਼ਕਤੀਆਂ ਦੇ ਵਿਕੇਂਦਰੀਕਰਨ ਦੇ ਪੱਖ ਵਿੱਚ ਸਨ, ਇਹ ਸਹੀ ਹੈ। 12ਵਾਂ ਦਾ ਉੱਤਰ ਸਹੀ ਹੈ। ਗਾਂਧੀ ਜੀ ਮਹਾਤਮਾ ਗਾਂਧੀ ਕਠੋਰ ਸਜ਼ਾਵਾਂ ਦਿੱਤੇ ਜਾਣ ਦੇ ਹੱਕ ਤੋਂ ਬਾਅਦ ਹੈ, ਮਹਾਤਮਾ ਗਾਂਧੀ ਸ਼ਕਤੀਆਂ ਦੇ ਕੇਂਦਰੀਕਰਨ ਦੇ ਹੱਕ ਵਿੱਚ ਸਨ। ਨਹੀਂ ਨਹੀਂ, ਗਲਤ ਹੈ, ਵਿਕੇਂਦਰੀਕਰਨ ਦੇ ਵਿੱਚ ਹੱਕ ਦੇ ਵਿੱਚ ਸਨ। ਅਗਲਾ ਪ੍ਰਸ਼ਨ ਹੈ, ਮਹਾਤਮਾ ਗਾਂਧੀ ਵਰਗ ਸੰਘਰਸ਼ ਦੇ ਸਿਧਾਂਤ ਵਿੱਚ ਵਿਸ਼ਵਾਸ ਰੱਖਦੇ ਸਨ। ਗਲਤ ਹੈ, ਸਹਿਯੋਗ ਦੀ ਗੱਲ ਕਰਦੇ ਮਹਾਤਮਾ ਗਾਂਧੀ ਹਮੇਸ਼ਾ। ਅਗਲਾ ਪ੍ਰਸ਼ਨ ਹੈ, ਮਹਾਤਮਾ ਗਾਂਧੀ ਰਾਸ਼ਟਰਵਾਦ ਤੇ ਅੰਤਰਰਾਸ਼ਟਰਵਾਦ ਵਿੱਚ ਗੂੜਾ ਸੰਬੰਧ ਨੂੰ ਸਵੀਕਾਰ ਕਰਦੇ ਸਨ। ਸਹੀ ਹੈ। ਐਂਡ ਪ੍ਰਸ਼ਨ ਨੰਬਰ 15 ਹੈ, ਮਹਾਤਮਾ ਗਾਂਧੀ ਪੂੰਜੀਵਾਦੀ ਅਰਥ ਵਿਵਸਥਾ ਦੇ ਸਮਰਥਕ ਸਨ। ਪੂੰਜੀਵਾਦੀ ਅਰਥ ਵਿਵਸਥਾ ਦੇ ਸਮਰਥਕ ਸਨ। ਨਹੀਂ, ਗਲਤ ਹੈ। ਮਹਾਤਮਾ ਗਾਂਧੀ ਛੋਟੀ ਛੋਟੀ ਇੰਡਸਟਰੀ ਵਿਕੇਂਦਰੀਕਰਨ ਦੇ ਵਿੱਚ ਵਿਸ਼ਵਾਸ ਰੱਖਣ ਦੀ ਗੱਲ ਕਰਦੇ ਹਨ। ਅਗਲਾ ਪ੍ਰਸ਼ਨ ਹੈ, ਮਹਾਤਮਾ ਗਾਂਧੀ ਸੰਪਤੀ ਦੇ ਅਮਾਨਤੀ ਪ੍ਰਣਾਲੀ ਨੂੰ ਲਾਗੂ ਕੀਤੇ ਜਾਣ ਦੇ ਹੱਕ ਵਿੱਚ ਸਨ। ਸਹੀ ਹੈ, ਇਹਦਾ ਉੱਤਰ ਹੈ ਸਹੀ। ਮਹਾਤਮਾ ਗਾਂਧੀ ਅਨੁਸਾਰ ਸਰੀਰਕ ਸ਼ਕਤੀ ਸੱਤਿਆਗ੍ਰਹਿ ਦਾ ਆਧਾਰ ਹੈ। 17ਵੇਂ ਦਾ ਉੱਤਰ ਹੈ ਗਲਤ। ਐਕਚੁਅਲੀ ਮਾਨਸਿਕ ਸ਼ਕਤੀ ਦੀ ਜ਼ਿਆਦਾ ਗੱਲ ਕਰਦੇ, ਆਤਮ ਬਲ ਦੀ ਗੱਲ ਕਰਦੇ ਹਨ ਮਹਾਤਮਾ ਗਾਂਧੀ, ਤੇ ਇਹ ਉੱਤਰ ਹੈ ਗਲਤ। ਅਗਲਾ ਪ੍ਰਸ਼ਨ ਹੈ, ਮਹਾਤਮਾ ਗਾਂਧੀ ਅਨੁਸਾਰ ਸਮਾਜਿਕ ਭਲਾਈ ਸੱਤਿਆਗ੍ਰਹਿ ਦਾ ਉਦੇਸ਼ ਹੁੰਦਾ ਹੈ। ਇਹ ਆਨਸਰ ਸਹੀ ਹੈ। ਤੇ ਮਹਾਤਮਾ ਗਾਂਧੀ ਦੀ ਹਿੰਸਕ ਸਾਧਨਾ ਦੇ ਪ੍ਰਯੋਗ ਦੇ ਸਮਰਥਕ ਸਨ। ਗਲਤ ਨਹੀਂ, ਅਹਿੰਸਕ ਸਾਧਨਾ ਦੇ ਪ੍ਰਯੋਗ ਦੇ ਸਮਰਥਕ ਸਨ। ਉਸ ਤੋਂ ਬਾਅਦ ਹੈ, ਹਿੰਸਾ ਗਾਂਧੀ ਜੀ ਦੇ ਰਾਜਨੀਤਿਕ ਵਿਚਾਰਾਂ ਦਾ ਮੌਲਿਕ ਨੈਤਿਕ ਆਧਾਰ ਹੈ। ਗਲਤ ਹੈ, ਅਹਿੰਸਾ ਹੈ, ਅਹਿੰਸਾ। ਤੇ ਹੋਪਫੁਲੀ ਇਹ ਸਾਰੇ ਆਨਸਰ ਤੁਹਾਨੂੰ ਕਲੀਅਰ ਹੋ ਗਏ। ਇਸ ਪ੍ਰਕਾਰ ਸਾਡਾ ਵੀਡੀਓ ਇੱਥੇ ਹੀ ਖਤਮ ਹੁੰਦਾ ਹੈ। ਇਹ ਲੰਮਾ ਵੀਡੀਓ ਤੇ ਜ਼ਰੂਰ ਹੈ ਬੱਚੇ, ਇੱਕ ਸਿਟਿੰਗ 'ਚ ਮੈਂ ਬਣਾਈ ਹੈ, ਤੇ ਤੁਸੀਂ ਸਾਰੇ ਇਸ ਨੂੰ ਜ਼ਰੂਰ ਲਿਖ ਕੇ ਦੇਖੋ, ਆਪਣੀ ਕਾਪੀ 'ਚ ਪ੍ਰੈਕਟਿਸ ਕਰਕੇ ਦੇਖੋ। Thank you, see you, bye bye.